ਸਰਵਣ ਬੱਚਾ ਵੇ ਵੇ ਜੱਗਿਆ।
ਹਾਏ ਮੈਂ ਮਰ ਜਾ, ਨਿੱਕਾ ਜਿਹਾ ਬੱਚਾ ਉਹਦਾ ਮਗਰੋਂ ਹੀ ਹੋਇਆ ਵਾ।
ਮਾਤਾ ਜੀ ਲਾਸਟ
ਮੇਰਾ ਬੱਚਾ ਵੇ, ਮੈਂ ਕੀ ਬਣਾਵਾਂ ਵੇ ਬੱਚਿਆ।
ਹਾਂ, ਮੈਨੂੰ ਕਹਿੰਦਾ ਮੰਮੀ ਮੈਨੂੰ ਇਹਨਾਂ ਦੇ ਬੂਟਾਂ ਦੇ ਨੰਬਰ ਦੱਸ। ਮੈਂ ਆਖਿਆ ਪੁੱਤ ਗਰੀਬੀ ਦਾ ਵਿੱਚ ਗਿਆ ਸੀ। ਮੈਂ ਪੁੱਤ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਤੇ ਤੂੰ ਆਪ ਘਰ ਆ, ਤੇਰੀ ਟਿਕਟ ਹੋਈ ਤੂੰ ਘਰ ਆ ਜਾ, ਮੈਨੂੰ ਚੀਜ਼ਾਂ ਦੀ ਨਹੀਂ ਲੋੜ। ਮੇਰੇ ਪੁੱਤ ਨੇ ਮੁੜ ਕੇ ਕੋਈ ਗੱਲ ਨਹੀਂ ਕੀਤੀ। ਅਗਲੇ ਦਿਨ ਫੋਨ ਆਉਣਾ ਸੀ ਤੇ ਮੇਰਾ ਪੁੱਤ ਮੁੱਕ ਗਿਆ। ਮੈਂ ਫੋਨ ਉਡੀਕਦੀ ਹੁਣ। ਰਾਤ ਗਿਆ ਅੱਠਵੇਂ ਮਹੀਨੇ ਦੀ ਚੌਵੀ ਤਰੀਕ ਨੂੰ ਤੇ ਪਹਿਲੇ ਮਹੀਨੇ ਦੀ ਅੱਠ ਤਰੀਕ ਨੂੰ ਵਾਪਸ ਆ ਜਾਣਾ ਸੀ ਮੇਰੇ ਪੁੱਤ ਨੇ।
ਜਦੋਂ ਇਹ ਹਾਦਸਾ ਹੋਇਆ ਤੁਹਾਨੂੰ ਕਿਵੇਂ ਪਤਾ ਲੱਗਾ?
ਹਾਏ। ਹਾਂਜੀ, ਸਾਨੂੰ ਉੱਥੋਂ ਫੋਨ ਆ ਗਿਆ, ਦੋ ਵਜੇ ਫੋਨ ਆਇਆ ਵਾ, ਮੌਕੇ ਤੇ ਹੀ ਖਤਮ ਹੋ ਗਿਆ ਮੇਰਾ ਪੁੱਤ। ਹਾਏ ਮੈਂ ਮਰ ਜਾ, ਨਿੱਕਾ ਜਿਹਾ ਬੱਚਾ ਉਹਦਾ ਮਗਰੋਂ ਹੀ ਹੋਇਆ ਵਾ।
ਮਾਤਾ ਜੀ ਲਾਸਟ ਵਾਰ ਕਦੋਂ ਗੱਲ ਹੋਈ ਤੁਹਾਡੇ ਪੁੱਤ ਨਾਲ?
ਨੌ ਤਰੀਕ ਨੂੰ ਹੋਈ।
ਨੌ ਤਰੀਕ ਤੇ ਹੋਈ ਮੇਰੇ ਨਾਲ ਗੱਲ। ਮੈਨੂੰ ਹਾਂ, ਮੈਨੂੰ ਕਹਿੰਦਾ ਮੰਮੀ ਮੈਨੂੰ ਇਹਨਾਂ ਦੇ ਬੂਟਾਂ ਦੇ ਨੰਬਰ ਦੱਸ।
ਕੀ ਗੱਲਬਾਤ ਹੋਈ ਫਿਰ?
ਮੈਂ ਆਖਿਆ ਪੁੱਤ ਗਰੀਬੀ ਦਾ ਵਿੱਚ ਗਿਆ ਸੀ। ਮੈਂ ਪੁੱਤ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਤੇ ਤੂੰ ਆਪ ਘਰ ਆ, ਤੇਰੀ ਟਿਕਟ ਹੋਈ ਤੂੰ ਘਰ ਆ ਜਾ, ਮੈਨੂੰ ਚੀਜ਼ਾਂ ਦੀ ਨਹੀਂ ਲੋੜ। ਮੇਰੇ ਪੁੱਤ ਨੇ ਮੁੜ ਕੇ ਕੋਈ ਗੱਲ ਨਹੀਂ ਕੀਤੀ। ਅਗਲੇ ਦਿਨ ਫੋਨ ਆਉਣਾ ਸੀ ਤੇ ਮੇਰਾ ਪੁੱਤ ਮੁੱਕ ਗਿਆ। ਮੈਂ ਫੋਨ ਉਡੀਕਦੀ ਹੁਣ। ਮੈਂ ਕੀ ਕਰਾਂ, ਮੇਰੀ ਧੀ ਲੱਗ ਗਈ, ਕੀ ਕਰਾਂ।
ਲੱਗ ਮਾਤਾ ਜੀ ਲੱਗਦਾ ਨਹੀਂ ਕਿ ਇੱਥੇ ਜੇਕਰ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਤੇ ਕੀ ਲੋੜ ਹੈ ਬਾਹਰ ਜਾਣ ਦੀ?
ਹਾਏ ਮੈਂ ਨਹੀਂ ਜਾਣੇ ਚਾਹੀਦੇ ਬਾਹਰ ਤੇ ਰੋਟੀ ਉੱਤੀ ਕੇ ਘਰ ਨੂੰ ਜਾਂਦਾ।
ਕੀ ਮੰਗ ਕਰਦੇ ਸਰਕਾਰ ਤੋਂ? ਇਹਨਾਂ ਦੀ ਡੈੱਡ ਬੋਡੀ ਵੀ ਆਉਣੀ।
ਹਾਂਜੀ, ਮੇਰਾ ਪੁੱਤ ਘਰ ਆਉਣਾ ਚਾਹੀਦਾ, ਸਾਨੂੰ ਓਦਾਂ ਯਕੀਨ ਨਹੀਂ ਆਉਣਾ, ਨਹੀਂ ਯਕੀਨ ਆਉਣਾ, ਮੇਰਾ ਪੁੱਤ ਆ ਜੇ।
ਬੱਚਾ ਜੁਗਰਾਜ ਸਿੰਘ ਤਿੰਨ ਸਾਲ ਪਹਿਲਾਂ ਪੁਲਿਸ ਕਾਰ ਵਿੱਚ ਗਿਆ ਸੀ। ਦੋ ਦਿਨ ਪਹਿਲਾਂ ਉਹਦੀ ਡੈਥ ਹੋ ਗਈ ਹੈ, ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਗਿਆ, ਮੌਕੇ ਤੇ ਹੀ ਮੌਤ ਹੋ ਗਈ ਆ ਉਹਦੀ। ਇਹ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਦੀ ਘੜੀ ਚੱਲ ਰਹੀ ਹੈ। ਬਹੁਤ ਦੁਖਦਾਈ ਇਹ ਕੰਮ ਹੋਇਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਦੇਹ ਆ ਉਹ ਪਰਿਵਾਰ ਨੂੰ, ਉਹਦੀ ਮਾਤਾ ਆ ਵਿਚਾਰੀ ਵਿਧਵਾ ਆ ਤੀਹ ਸਾਲ ਤੋਂ, ਉਹਨੇ ਛੋਟੇ ਛੋਟੇ ਬੱਚੇ ਪਾਲੇ ਆ। ਹੁਣ ਬੱਚਾ ਕਮਾਉਣ ਵਾਸਤੇ ਗਿਆ ਸੀ ਤੇ ਘਰ ਉਹਨੇ ਆਉਣਾ ਸੀ, ਅੱਠ ਤਰੀਕ ਦੀ ਜਾਂ ਅੱਠ ਜਨਵਰੀ ਦੀ ਉਹਦੀ ਟਿਕਟ ਸੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵਿਦੇਸ਼ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ, ਬੜਾ ਦੁਖੀ ਹਿਰਦੇ ਦੇ ਨਾਲ ਅਸੀਂ ਇਹ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਤੇ ਇਹ ਜਿਹੜਾ ਮੁੱਦਾ ਆ, ਇਹ ਜਲ- ਜਲਦੀ ਤੋਂ ਜਲਦੀ ਜਿਹੜੀ ਆ ਇਹ ਡੈੱਡ ਬਾਡੀ ਜਿਹੜੀ ਆ ਉਹ ਰਾਏਚੱਕ ਵਿੱਚ ਪਹੁੰਚਾਈ ਜਾਏ। ਉਹਦੀ ਮਾਂ, ਉਹਦਾ ਭਰਾ, ਉਹਦਾ ਛੋਟਾ ਜਿਹਾ ਬੱਚਾ ਤਿੰਨ ਸਾਲ ਦਾ, ਉਹਨੇ ਵਿਚਾਰੇ ਦਾ ਜਨਮ ਵੀ ਬਾਅਦ ਦੇ ਵਿੱਚ ਹੋਇਆ, ਉਹਨੇ ਆਪਣੇ ਪਿਓ ਦਾ ਕੁਝ ਨਹੀਂ ਵੇਖਿਆ, ਫੋਨ ਦੇ ਉੱਤੇ ਵੇਂਹਦਾ ਰਿਹਾ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਤੇ ਇਹ ਨਾ ਲੰਮੇ ਲੰਮੇ ਸਮੇਂ ਦਾ ਦਸ ਪੰਦਰਾਂ ਦਿਨ ਲੱਗ ਜਾਣ ਤੇ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਉਹਦੀ ਡੈੱਡ ਬਾਡੀ ਆ ਉਹ ਪਿੰਡ ਪਹੁੰਚਾਈ ਜਾਏ ਤੇ ਉਹਦੀ ਉਹਨੂੰ ਰੀਤੀ ਰਿਵਾਜਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾਏ। ਡੇਢ ਡੇਢ ਦੋ ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਹਾ ਬੱਚਾ, ਫੇਰ ਕਿਤੇ ਉੱਧਰ ਦੀ ਪੁਲਿਸ ਆਈ ਆ, ਫੇਰ ਉਹ ਲੈ ਕੇ ਗਏ ਆ। ਇਹ ਮਾਵਾਂ ਦੇ ਕੋਲ ਆਪਣੇ ਪੁੱਤ ਰਹਿਣ ਤੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ। ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਵੇਖੀ ਆ। ਇਸ ਇਹਦਾ ਇਹਨਾਂ ਦਾ ਬਾਪ ਮੈਂ ਤੀਹ ਬੱਤੀ ਸਾਲ ਹੋ ਗਿਆ, ਪੂਰਾ ਹੋ ਗਿਆ। ਛੋਟੇ ਛੋਟੇ ਬੱਚੇ ਆ ਮੇਰੇ ਲਾਗੇ, ਉਹਨਾਂ ਦਾ ਬ੍ਰਦਰ ਆ, ਇਹ ਛੋਟਾ ਜਿਹਾ ਉਦੋਂ ਸਾਢੇ ਤਿੰਨ ਸਾਲ ਦਾ, ਤੇ ਜਦੋਂ ਉਹਦੀ ਡੈਥ ਹੋ ਗਈ, ਮਾਂ ਨੇ ਬੜੀ ਮੁਸ਼ਕਲ ਪਾਲਿਆ ਇਹਨੂੰ, ਪਾਲ ਕੇ ਪਤਾ ਨਹੀਂ ਕਿਸ ਤਰ੍ਹਾਂ ਉੱਥੇ ਘੱਲਿਆ ਆ, ਕਿਸ ਤਰ੍ਹਾਂ ਪੈਸੇ ਚੁੱਕੇ ਆ, ਕੀ ਕੀਤਾ ਆ, ਪੈਲੀ ਵੇਚੀ ਆ ਤੇ ਬੱਚਾ ਆਪਣਾ ਜਿਹੜਾ ਉਹਦਾ ਸੈੱਟ ਹੋਇਆ ਸੀ ਉਹਨਾਂ ਦਾ, ਆਪਣੇ ਬੱਚੇ ਨੂੰ, ਮਾਂ ਨੂੰ, ਭਰਾਵਾਂ ਨੂੰ ਮਿਲਣ ਵਾਸਤੇ ਆਉਣਾ ਸੀ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ ਆ। ਬਹੁਤ ਦੁਖਦਾਈ ਗੱਲ ਆ, ਪਰ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਦਾ ਜਿਹੜਾ ਸਰੀਰ ਆ, ਅੰਤਮ ਸਰੀਰ ਜਿਹੜਾ ਉਹ ਰਾਏਚੱਕ ਵਿੱਚ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।